ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਬੀਤੀ ਰਾਤ auckland ਦੀ ਇੱਕ ਬੱਸ ਤੇ ਇਹ ਦੋ ਪੰਦਰਾਂ ਸਾਲਾਂ ਦੀ ਲੜਕੀਆਂ ਦੇ ਉੱਤੇ ਗਰੁੱਪ ਦੇ ਵੱਲੋਂ ਹਮਲਾ ਕੀਤੇ ਜਾਣ ਦੀ ਖਬਰ ਹੈ, ਜਿਸ ਤੋਂ ਬਾਅਦ ਇਹ ਲੜਕੀਆਂ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਇਸ ਦੀ ਜਾਣਕਾਰੀ ਇਸ ਦਾ ਇਹਨਾਂ ਦੇ ਵਿੱਚੋਂ ਇੱਕ ਲੜਕੀ ਦੇ ਮਾਪਿਆਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਦਿੱਤੀ ਗਈ। ਇਸ ਪੋਸਟ ਦੇ ਵਿੱਚ ਦੱਸਿਆ ਗਿਆ ਕਿ ਇਹਨਾਂ ਦੀ ਬੇਟੀ ਤੇ ਉਸ ਦੀ ਇੱਕ ਦੋਸਤ ਟਾਕਾਪੁਨੋ ਤੋਂ ਐਲਬਨੀ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸਨ, ਜਿੱਥੇ ਇੱਕ ਗਰੁੱਪ ਇਸ ਬੱਸ ਦੇ ਵਿੱਚ ਚੜਿਆ ਤੇ ਐਲਬਨੀ ਸਟੇਸ਼ਨ ਦੇ ਉੱਤੇ ਜਦੋਂ ਉਹ ਅ, ਉਤਰਨ ਲੱਗੀ ਤਾਂ ਇਸ ਗਰੁੱਪ ਦੇ ਵੱਲੋਂ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਇੱਕ ਲੜਕੀ ਦਾ ਨੱਕ ਟੁੱਟ ਗਿਆ ਤੇ ਦੂਜੀ ਲੜਕੀ ਵੀ ਕਾਫੀ ਜ਼ਿਆਦਾ ਜ਼ਖਮੀ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ। ਕੁਝ ਸਮੇਂ ਬਾਅਦ ਪੁਲਿਸ ਦੇ ਵੱਲੋਂ ਇਸ ਗਰੁੱਪ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਾਈਟਮਾਟਾ ਈਸਟ ਪੁਲਿਸ ਏਰੀਆ ਕਮਾਂਡਰ ਦੇ ਮੁਤਾਬਿਕ ਕੁਝ ਸਮੇਂ ਬਾਅਦ ਇੱਕ ਮਾਲ ਦੇ ਵਿੱਚੋਂ ਇਸ ਅ, ਛੇ ਜਣਿਆਂ ਦੇ ਗਰੁੱਪ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਵਿੱਚ ਸਾਰੇ ਛੋਟੀ ਉਮਰ ਦੇ ਅ, ਲੋਕੀ ਸਨ। ਉਹਨਾਂ ਨੇ ਵੀ ਦੱਸਿਆ ਕਿ ਇਸ ਦੇ ਵਿੱਚ ਵਿੱਚ ਇੱਕ ਚੌਦਾਂ ਸਾਲਾ ਲੜਕੇ ਦੇ ਕੋਲ ਚਾਕੂ ਵੀ ਬਰਾਮਦ ਕੀਤਾ ਗਿਆ, ਜਿਸ ਦੀ ਹੁਣ ਜਾਂਚ ਪੜਤਾਲ ਜਾਰੀ ਹੈ। ਉਧਰ ਮਾਪਿਆਂ ਦੇ ਮੁਤਾਬਿਕ ਉਹਨਾਂ ਦੇ ਵੱਲੋਂ auckland ਟਰਾਂਸਪੋਰਟ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ ਹੈ ਤੇ ਉਹ ਲੋਕਾਂ ਨੂੰ ਵੀ ਸੁਚੇਤ ਕਰਦੇ ਨੇ ਕਿ ਜੇਕਰ ਉਹ ਪਬਲਿਕ ਟਰਾਂਸਪੋਰਟ ਤੇ ਸਫ਼ਰ ਕਰਦੇ ਨੇ ਤਾਂ ਆਪਣੀ ਸੁਰੱਖਿਆ ਬਣਾਈ ਰੱਖਣ।